ਸੋ ਅੰਜੀ ਸਸਕਾਲ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ ਤੇ ਆਪਾਂ ਅੱਜ ਫੇਰ ਜਾ ਰਹੇ ਆਂ ਜੀਤਿਆਂ ਦੇ ਪ੍ਰੋਗਰਾਮ ਤੇ ਪ੍ਰਤਾਪ ਨਗਰ 1 D ਨਿਊ ਹੈਵਨ ਸਲੂਨ ਤੇ ਜੀ ਤੇ ਭੈਣ ਨੇ ਘਰੇ ਤੀਆਂ ਦਾ ਫੰਕਸ਼ਨ ਰੱਖਿਆਗਾ ਤੇ ਆਪਾਂ ਅੱਜ ਜਾਵਾਂਗੇ ਜੀ ਤੇ ਆਪਾਂ ਨਾਂ ਨੂੰ ਇੱਕ ਵਾਰੀ ਕੱਪੜੇ ਪਾ ਲਈ ਸੀ ਘਰੇ ਜਿਹੜੇ ਘਰੇ ਪਾਉਣੇ ਆਪਾਂ ਤੇ ਰੋਟੀ-ਰਾਟੀ ਬਣਾਉਣੇ ਆਪਾਂ ਜੀ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਸੋਨੇ ਸੋਨੇ ਕਮੈਂਟ ਕਰਿਓ ਤੇ ਤੁਹਾਨੂੰ ਸਾਡੇ ਇੱਕ ਬਲੌਗਿੰਗ ਕਿੱਦਾਂ ਦੇ ਲੱਗਦੇ ਆ ਕਮੈਂਟ ਕਰਕੇ ਦੱਸਿਓ ਜ਼ਰੂਰ ਤੇ ਆਪਾਂ ਹੁਣ ਰਾਤ ਮਹਿੰਦੀ ਲਵਾਈ ਸੀਗੀ ਮੈਂ ਤੇ ਸਾਡੇ ਗਵਾਂਢੀਆਂ ਦੀ ਕੁੜੀ ਤੋਂ ਦੇਖੋ ਜਿੱਦਾਂ ਦੇ ਵਿੱਚ ਲੱਗਿਉ ਵੈਸੇ ਸੋਹਣੀ ਲੱਗੀ ਆ ਸੋਹਣੀ ਲਾ ਕੇ ਗਈ ਆ ਤੇ ਹਜੇ ਚੜੀ ਨਹੀਂ ਹੈਗੀ ਚੜੂਗੀ ਹੌਲੀ-ਹੌਲੀ ਤੇ ਸੋ ਮੈਂ ਬਣਾਉਣ ਜਾ ਰਹੀ ਆ ਹੁਣ ਰੋਟੀ ਤੇ ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ ਤੁਹਾਨੂੰ ਸਾਰਾ ਤੀਆਂ ਦਾ ਪ੍ਰੋਗਰਾਮ ਦਿਖਾਵਾਂਗੇ ਵੀ ਕਿਵੇਂ ਭੈਣ ਆਪਣਾ ਵੈਲਕਮ ਕਰਦੀ ਆ ਤੇ ਸਾਰੇ ਆਪਾਂ ਗਿੱਦਾ ਪੰਗੜਾ ਸਾਰਾ ਕੁਝ ਦਿਖਾਵਾਂਗੇ ਬਣੇ ਰਹੋ ਬਲੌਗ ਦੇ ਨਾਲ ਤਾਂ ਜੀ ਫਰੈਂਡ ਰੋਟੀ ਆਪਾਂ ਬਣਾ ਲਈ ਤੇ ਰੋਟੀ ਆਪਾਂ ਖਾ ਵੀ ਲਈ ਹੈ ਨਾ ਤੇ ਪੰਡ ਪੁੰਡੇ ਸਾਰੇ ਮਾਂ ਇਤੇ ਤੇ ਰੋਟੀ ਬਣਾਈ ਸੀਗੀ ਤੇ ਰੋਟੀ ਖਾ ਕੇ ਆਵੇ ਡੱਬਾ ਟੱਕ ਲੈਦਾ ਆਪਾਂ ਅੰਦਰ ਤੇ ਰੋਟੀ ਵਾਲੇ ਭਾਂਡੇ ਨਾਲ ਦੀ ਨਾਲ ਮਾਇਂ ਤੇ ਸੀਗੇ ਤਵੇ ਤਾਂ ਸਹੀ ਨਹੀਂ ਹੈਗੀ ਥੋੜੀ ਕੱਲ ਦਾ ਸਰੀਰ ਬਹੁਤ ਜ਼ਿਆਦਾ ਡਾਊਨ ਚੱਲ ਰਿਹਾਗਾ ਤੇ ਬਸ ਹਣ ਖੇਚ ਰਹੇ ਆਪਾਂ ਤਿਆਰੀ ਜਾਣ ਦੀ 1 ਵਜਨ ਵਾਲਾ 1 ਵਜੇ ਆਪਾਂ ਨੂੰ ਉੱਥੇ ਇਨਵਾਈਟ ਕੀਤਾ ਭੈਣ ਨੇ ਬੱਬੂ来 ਜਾਂਦਾ ਤੇ ਆਪਾਂ ਨਾਲ ਸੀ ਮੈਂ ਹੁਣ ਪਾਉਣ ਜਾ ਰਹੀਆਂ ਤੇ ਕੱਪੜੇ ਲੱਤੇ ਜਿਹੜੇ ਪਾਉਣੇ ਆ ਤੇ ਤੁਸੀਂ ਬਣੇਰੋ ਸਾਡੇ ਬਲੌਗ ਦੇ ਨਾਲ ਦਿਖਾਵਾਂਗੇ ਤੁਹਾਨੂੰ ਤਿਆਰ ਹੋ ਕੇ। ਪਾ ਹੋ ਗਈ ਤਿਆਰ ਤਿਆਰ ਹੋਈ ਜਾਂ ਨਹੀਂ ਵੈਸੇ ਜਦ ਤੱਕ ਜਦਾਂ ਜਾ ਹੋ ਗਿਆ ਕੰਮ। ਤੇ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਮੈਂ ਸੋਹਣੀ ਲੱਗਦੀ ਆ ਤਾਂ ਖੜਕੇ ਦਿਖਾਉਣੀ ਆ। ਇਹ ਮੈਨੂੰ ਕੱਲ ਜੈਤੋ ਤੋਂ ਪਹਿਣ ਸੂਟ ਸਿਉ ਕੇ ਦੇ ਕੇ ਗਈ ਆ ਜੈਤੋ ਤੋਂ। ਨੌਜੋਤ ਬਟੇ ਕਾਲੀ ਘਰੇ ਫੜਾ ਗਈ ਮੈਨੂੰ ਸਿਉ ਕੇ। ਤੇ ਦੇਖ ਸਕਦੇ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿੰਨਾ ਸੋਹਣਾ ਲੱਗਦਾ। ਤੇ ਮੈਂ ਹੋਈ ਅੱਜ ਐਵੇਂ ਪਿਆਰ ਇਹ ਹਜੇ ਨਵਾਂ ਪਾਸ ਪੈਰਾਂ ਤੇ ਲਾਲੀ ਹੱਥਾਂ ਤੇ ਲਾਉਣ ਲੱਗੀ ਆ ਤੇ ਇਹ ਲਾਈ ਆਪਾਂ ਮਹਿੰਦੀ ਤੁਸੀਂ ਦੇਖ ਸਕਦੇ ਹੋ ਠੀਕ ਹੈ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਤੇ ਫੀਡਿੰਗ ਫੋਟੋ ਪੂਰੀ ਆ ਜੇਕਰ ਤੁਸੀਂ ਵੀ ਮੇਰੇ ਨਾਲ ਪਹਿਣਾ ਲੈ ਸੂਟ ਸਵਾਣਿਆ ਨਵਜੋਤ ਬੁਟੀਕ ਜੈਤੋ ਨਿਊ ਮਾਰਕੀਟ ਤੇ ਮੈਂ ਇੰਸਟਾਗ੍ਰਾਮ ਤੇ ਉਹਨਾਂ ਦੀ ਰੀਲ ਕਲੈਬ ਰਿਸ਼ਮ ਕੀਤੀ ਹੋਈ ਆ ਉਹਨਾਂ ਨੂੰ ਪ੍ਰੋਮੋਸ਼ਨ ਕਰਕੇ ਆਈ ਸੀ ਬੜਾ ਬਹੁਤ ਸੋਹਣੀ ਸਟੀਚਿੰਗ ਕਰਦੀ ਆ ਜੇ ਨਾ ਹੀ ਮੈਨਾਂ ਪਹਿਣਾ ਬਲੌਗ ਦੇਖਦੇ ਹੋ ਨਾ ਮੇਰੇ ਇੰਸਟਾਗ੍ਰਾਮ ਆਈਡੀ ਤੇ ਜਰੂਰ ਜਾਇਓ 708090 ਕਿਰਨਦੀਪ कौर 708090 ਤੁਸੀਂ ਉੱਥੇ ਜਾ ਕੇ ਉਹਨਾਂ ਨਾਲ ਸੰਪਰਕ ਕਰਿਓ ਉਹ ਆਨਲਾਈਨ ਕਲਾਸਾਂ ਵੀ ਦਿੰਦੀ ਆ ਭੈਣ ਜੇ ਕਿਸੇ ਨੇ ਸਿੱਖਣੀ ਆ ਸਟੀਚਿੰਗ ਕਰਨਾ ਤਾਂ ਤੇ ਬਾਕੀ ਆਪਣੇ ਦਾ ਵੀ ਬਹੁਤ ਸੋਹਣਾ ਸੰਕਾ ਤੁਸੀਂ ਦੇਖ ਹੀ ਸਕਦੇ ਹੋ ਤੇ ਮੈਂ ਲੈ ਕੇ ਜਾਵਾਂਗੀ ਫੁਲਕਾਰੀ ਨਾਲ ਕਿਉਂਕਿ ਪੰਜਾਬੀ ਸੱਭਿਆਚਾਰਕਾ ਤੇ ਮੈਨੂੰ ਵੀ ਡੋਰੀ ਪਾਣੀ ਨਹੀਂ ਆਂਦੀ ਤੇ ਸਾਡੇ ਘਰ ਦੇ ਵਿੱਚ ਮੈਂ ਹੀ ਆ ਜਿਹਨਾਂ ਨਿਕਲਣੀ ਸਿੱਧੀ ਜੀ ਗੱਲ ਆ ਜੇ ਕੋਈ ਹੋਰ ਭੈ ਹੁੰਦੀ ਤਾਂ ਮੈਂ ਉਹਨੂੰ ਕਹਿੰਦੀ ਭਾਈ ਮੇਰੇ ਡੋਰੀ ਫਾਦੇ ਹਨਾ ਕਿਉਂਕਿ ਤੀਆਂ ਦਾ ਹੁੰਦਾ ਜਿਹੜਾ ਇਹ ਪੰਜਾਬੀ ਸੱਭਿਆਚਾਰ ਹੁੰਦਾ ਹਨਾ ਵਿਡੋਲ ਡਾਰੇ ਪਾਵੇ ਟਿੱਕਾ ਟੁਕਾ ਲਾਵੇ ਟਿੱਕਾ ਮੇਰੇ ਕੋਲ ਹੈਗਾ ਹੁਣ ਮੈਨੂੰ ਦਿਖਾਇਆ ਹੀ ਨਹੀਂ ਹੈਗਾਗਾ ਪਰਸ ਮੇਰਾ ਉਹ ਦਿਖਾ ਦੇ ਚਾ ਸੋ ਮੈਂ ਥੋੜੀ ਜੀ ਤਿਆਰ ਹੋਈ ਆ ਤੇ ਬਣੇ ਰਿਓ ਵਲੌਗ ਦੇ ਨਾਲ ਸੋ ਹਾਂਜੀ ਪੈਣਾ ਮੈਂ ਹੋ ਗਈ ਆ ਰੈਡੀ ਪੂਰਾ ਇੱਕਦਮ ਓਕੇ ਰਿਪੋਰਟਾਂ ਨੇ ਦੇਖ ਸਕਦਾ ਤੁਸੀਂ ਇਹ ਸੂਟ ਮੈਂ ਇਹੀ ਪਾ ਲਿਆ ਮੈਨੂੰ ਸੋਹਣਾ ਲੱਗਿਆ ਇਹ ਚ ਮੈਂ ਕੰਪਟਿਬਲ ਆ ਫਰੰਡ ਕੀ ਕਹਿੰਦੇ ਹੁੰਦੇ ਆ ਤੇ ਗੱਡੀ ਆਪਣੀ ਨਿਕਲੀ ਜਾ ਰਹੀ ਆ ਬਾਹਰ ਤੇ ਪਸੀਨਾ ਬਹੁਤ ਆਇਆ ਕਿਉਂਕਿ ਇੰਸਟਾਗ੍ਰam ਤੇ ਮੈਂ ਹੁਣ ਬਣਾਈ ਆ ਰੀਲ ਤੇ ਰੀਲ ਬਹੁਤ ਸੋਹਣੀ ਬਣੀ ਆ ਤੁਸੀਂ ਜਾ ਕੇ ਉੱਥੇ ਵੀ ਲਾਈਕ ਕਮੈਂਟ ਸ਼ੇਅਰ ਕਰਿਓ ਤੇ ਕਿੱਦਾਂ ਦੀ ਲੱਗੀ ਆਪਣੀ ਲੁੱਕ ਤੁਸੀਂ ਜ਼ਰੂਰ ਦੱਸਿਓ ਠੀਕ ਐ ਤੇ ਬਹੁਤ ਸੋਹਣੀ ਫਿਟਿੰਗ ਬਣਾਉਂਦੀ ਆ ਭੈਣ ਇਹ ਜੈਕਟੋ ਤੋਂ ਬਣਵਾ ਬਣਾਇਆ ਸੂਟ ਮੇਰਾ ਨਵਜੋਤ ਬੁਟੀਕ ਨੇ ਦੇ ਮਾਉਣਾ ਦੀ ਕੱਲ ਪਰਸੋਂ ਪ੍ਰਮੋਸ਼ਨ ਵੀ ਕਰਕੇ ਆਈਆਂ ਜੇਕਰ ਤੁਸੀਂ ਆਨਲਾਈਨ ਵੀ ਸਿੱਖਣਾ ਉਹਨਾਂ ਤੋਂ ਸਿੱਖ ਸਕਦੇ ਹੋ ਤੇ ਬਹੁਤ ਸੋਹਣਾ ਸਿਖਾਉਂਦੀਆਂ ਭੈਣਾ ਉਹ ਤੇ ਗੁੱਲੂ ਸਾਡੀ ਆਉਂਦੀ ਆ ਵਿੱਚ ਕੈਮਰੇ ਦੇ ਤੇ ਹੁਣ ਇਹਨੂੰ ਪਤਾ ਨਹੀਂ ਕੀ ਆ ਉਹ ਹੋ ਗਿਆ ਪਹਿਲਾਂ ਕੀ ਸੀ ਮੈਂ ਨਹੀਂ ਆਂਦੀ ਮੈਂ ਨਹੀਂ ਆਂਦੀ ਸੋ ਬਣੇ ਰਹੋ ਸਾਡੇ ਬਲੌਗ ਦੇ ਨਾਲ ਦਿਖਾਵਾਂਗੇ ਤੁਹਾਨੂੰ ਰੌਣਕ ਮੇਲਾ ਤੀਆਂ ਦਾ ਸੋ ਹਾਂਜੀ ਆਪਾਂ ਘਰੋਂ ਚੱਲ ਪਏ ਦੇਖੋ ਮੈਂ ਮੇਰਾ ਹਸਟਰੈਂਡ ਸਾਡੇ ਬੱਚੇ ਬੈਠੇ ਆ ਪਿੱਛੇ ਤੇ ਆਪਾਂ ਚੱਲਾਂ ਜੀ ਤੀਆਂ ਦੇ ਫੰਕਸ਼ਨ ਤੇ ਪ੍ਰਤਾਪਨਗਰ ਨਿਊ ਨਿਊ ਹੈਮਰ ਸਲੂਨ 1 ਡੀ ਭੈਣ ਨੇ ਆਪਾਂ ਨੂੰ ਬੁਲਾਇਆ ਤੇ ਆਪਾਂ ਚੱਲੇ ਆ ਤੇ ਮੈਂ ਲੈਤੀ ਅੱਜ ਫਲਕਾਰੀ ਫਲਕਾਰੀ ਤਾਂ ਹਲਕੀ ਜਿਹੀ ਕੋਈ ਲੈਤੀ ਆ ਕਿ ਭਾਰੀ ਵਾਲੀ ਨਹੀਂ ਮੇਟਾ ਸਮਝਦੀ ਪਾਈ ਸਿੱਧੀ ਜੀ ਗੱਲ ਤੇ ਸੋ ਸੋਨੇ ਸੋਨੇ ਕਮੈਂਟ ਕਰਿਓ ਜੀ ਤੇ ਦੱਸਿਓ ਜਰੂਰ ਤੀਆਂ ਦਾ ਪ੍ਰੋਗਰਾਮ ਕਿਦਾਂ ਦਾ ਲੱਗਾ ਤੁਹਾਨੂੰ ਭਾਈ ਅਸੀਂ ਚੜ ਗਏ ਪੱਕੀ ਰੋਡ ਤੇ ਹੁਣ ਅਸੀਂ ਜਾ ਰਹੇ ਆ ਜੀ ਦੇਖੋ ਹਰਿਆਲੀ ਕਿੰਦੀ ਘੈਂਟ ਗੱਲਬਾਤ ਸੋ ਬਣੇ ਰਿਓ ਜੀ ਬਲੌਗ ਦੇ ਨਾਲ ਦਿਖਾਵਾਂਗੇ ਤੁਹਾਨੂੰ ਅਸੀਂ ਕਿਸਾਨ ਚੌਕ ਜਿਹਨੂੰ ਕਿ ਬਲਦ ਵਾਲਾ ਚੌਕ ਵੀ ਕਹਿੰਦੇ ਆ ਕਿਸਾਨ ਚੌਕ ਵੀ ਕਹਿੰਦੇ ਆ ਤੇ ਹਰਿਆਲੀ ਬਹੁਤ ਸੋਹਣੀ ਆ ਤੇ ਉੱਥੇ ਬਣਾਵਾਂਗੇ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਤੇ ਸੋ ਬਣੇ ਰਿਓ ਬਲੌਗ ਦੇ ਨਾਲ ਅੱਜ ਤੁਹਾਨੂੰ ਕਿਸਾਨ ਚੌਂਕ ਦਿਖਾਵਾਂਗੇ ਜੀ ਆ ਗਿਆ ਕਿਸਾਨ ਚੌਂਕ ਤੁਸੀਂ ਦੇਖ ਸਕਦੇ ਹੋ ਇਹਨਾਂ ਨੂੰ ਬਲਦ ਚੌਂਕ ਵੀ ਕਹਿੰਦੇ ਆ ਜੀ ਤੇ ਕਿਸਾਨ ਚੌਂਕ ਵੀ ਕਹਿੰਦੇ ਆ ਠੀਕ ਹੈ ਉਹ ਖੜਾ ਸਾਡਾ ਕਿਸਾਨ ਬਾਈ ਤੇ ਦੇਖੋ ਜੀ ਇਹ ਜਾ ਰਿਹਾ ਜੀ ਬਠਿੰਡੇ ਨੂੰ ਬਠਿੰਡੇ ਨੂੰ ਜਾ ਰਿਹਾ ਉਹ ਬੁੜੀ ਨੇ ਮੈਨੂੰ ਪਛਾਣ ਲਿਆ ਕਹਿੰਦੀ ਕਿਰਲ ਬਠੇਡਾ ਵਲੋਗਿੰਗ ਕਰਦੀ ਜਾ ਰਹੀ ਆ ਏ ਇਹ ਜਾ ਰਿਹਾ ਬਠਿੰਡੇ ਨੂੰ ਜੀ ਮਲਤਾਨੀਆਂ ਰੋਡ ਪੇੜ-ਪੋੜੇ ਦੇਖੋ ਜੀ ਤੁਸੀਂ ਵੀ ਲਾਓ ਜੀ ਜ਼ਰੂਰ ਸੌਣ ਭਾਦੋ ਚ ਲੱਗਦੇ ਆ ਇਹ ਹਰਿਆਲੀ ਬਹੁਤ ਸੋਹਣੀ ਲੱਗਦੀ ਆ ਇਹ ਆਕਸੀਜਨ ਮਿਲਦੀ ਆ ਤੇ ਸਾਡੇ ਦਾ ਘਰ ਲੱਗਿਆ ਹੋਇਆ ਹਨਾ ਆਪਣੇ ਗਲਾਬ ਦੇ ਫੁੱਟੇ ਲੱਗੇ ਨਾ ਤੇ ਸੋ ਹਾਂਜੀ ਆਪਾਂ ਗਏ ਪਹੁੰਚ ਹਨਾ ਹੋਦਰ ਹੋ ਰਹੀਆਂ ਤਿਆਰ ਹੋ ਰਹਾਂਗੇ ਚਲਕਾਰਾਂ ਚਲਕਾਰਾਂ ਸਹੀ ਹੈ ਸਹੀ ये भाई वो पता ਇੱਧਰ ਹੋ ਰਹੀ ਹੈ ਜੀ ਵੀਡੀਓ ਬਣੀ ਜਾਂਦੀਆਂ ਆ ਮੈਡਮ ਬਹੁਤ ਸੋਹਣੀ ਤਿਆਰ ਹੋਈ ਅੱਜ ਚਲੋ ਚਲੋ ਕੋਮੋ ਅੱਛਾ ਮੈਨੂੰ ਗਿਆ ਕੋਈ ਨਾ ਤੁਹਾਡੇ ਕੋਈ ਮਿੰਦਰਾ ਆ ਗਿਆ ਤੁਸੀਂ ਵੀ ਆ ਜਾਓ ਕਿਸੇ ਨੋਟੋਂ ਨਹੀਂ ਗਾਉਂਦੀ ਨਨੀ ਕੋਲੀ ਗਾਣੇ ਥੈਂਕ ਯੂ ਬੋਤਾਂ ਦਾ ਮਾਣ ਕਰਦੇ ਆ ਇਹ ਵੀ ਵੀਡੀਓ ਸ਼ੁਕਰੀਆ ਬਾਰਿਆਂ ਬਹੁਤ ਦਿੱਤੋ ਸਾਰਾ ਇੱਧਰ ਬਹੁਤ ਤੁਸੀਂ ਜੱਫਾ ਮੇਰੀ ਇਹ ਗਮਰੀ ਵੀ ਵੀ ਦੀਦਨ ਰਹੇ ਨੇ ਉਹ ਦਿਹਾੜੀ ਪੋਜ ਹੋਲੀ ਬਣ ਰਹੇ ਆ ਅੱਜ ਕਿੰਨੇ ਆਏ ਲੋ ਜੀ ਹਾਂ ਕੋਈ ਹੋਰ ਨਹੀਂ ਮੈਂ ਸਾਰੇ ਜਣੇ ਦੱਸ ਦੋ ਕਿ ਅੱਜ ਮੈਂ ਕਿਉਂ ਦੇ ਫਕਸ਼ਾ ਲੱਗ ਅੰਡੀ ਤੂੰ ਇਸ ਪਿਛੀ ਤੋਂ ਥੋੜੀ ਜੀ ਹਾਂਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਇਹ ਆਪਣੇ ਨਿਊ ਹੈਵਿੰਗ ਫੰਕਸ਼ਨ ਤੇ ਸਾਰਿਆਂ ਨੇ ਆਪਣੇ ਗੈਸਟ ਆਏ ਆ ਸੈਟਿੰਗ ਕਰਨਾ ਦੀ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆਪਾਂ ਨੂੰ ਟੈਂਪਰ ਟਾਈਮ ਦਿੱਤਾ ਇਹਨਾਂ ਨੇ ਤੇ ਕੀ ਦਾ ਪ੍ਰੋਗਰਾਮ ਹੈ ਜੀ ਇਹਨਾਂ ਦਾ ਤੇ ਦੇਖੋ ਸਾਰੇ ਕਿੰਨੇ ਸੋਹਣੇ ਸੋਹਣੇ ਤਿਆਰ ਹੋਏ ਹੋਏ ਆ ਸੋ ਬਣੇ ਰਹੀ ਬਲੌਗ ਦੇ ਨਾਲ ਤੇ ਕਹਾਵਾ ਕਿ ਤੁਹਾਨੂੰ ਚਰਖੇ ਤੇ ਅੱਜ ਤੁਹਾਨੂੰ ਚਰਖਾ ਆ ਜੇ ਆਪ ਵੀ ਸਭਿਆਚਾਰ ਤੇ பங்க ਖੇਡ ਕਰੋ ਜੀ ਹਵਾ ਦੇ ਲੋਕੀਂ ਸੋਇ ਇੱਜ਼ਤ ਵੀ ਬਹੁਤ ਆ ਇਹ ਗੱਲ ਪਹਿਲੇ ਜ਼ਮਾਨੇ ਦੇ ਕਹੜੇ ਸੀ ਤੁਸੀਂ ਦੱਸਿਗੇ ਕਿ ਕਿਹੜੇ ਪੱਖੇ ਕੂਲਰ ਹੁੰਦੇ ਸੀਗੇ ਹਨਾ ਜਿਹੜੇ ਆਪਣੇ ਮਾਪੇ ਸੀਗੇ ਉਹ ਵਿਚਾਰੇ ਸਾਰੀ ਰਾਤ ਆਏ ਝੱਲੀ ਜਾਂਦੇ ਹਨਾ ਪੱਕੀਆਂ ਹੋਈ ਹੋਈ ਜਾ ਰਹੇ ਜੀ ਤੇ ਭੈਣ ਦਾ ਬਹੁਤ ਵਧੀਆ ਕਾਫੀ ਸਭਰਾਚਾਰ ਕੀਤਾ ਭੈਣ ਨੇ ਪੀਆ ਤਾਂ ਬਹੁਤ ਥਾਂ ਦੇ ਗਈਆਂ ਪਰ ਮੈਂ ਆ ਫਿਲੀਆਂ ਦੇਖਿਆ ਤੇ ਤੁਹਾਨੂੰ ਆਪਾਂ ਨੂੰ ਪਤਾ ਹੀ ਹੈ ਹਨਾ ਸਾਜ ਇਹਦੇ ਵਿੱਚ ਆਪਾਂ ਤੀਨਾ ਕਰ ਦੇਣੀ ਨੇ ਐਨਾ ਕਿ ਮੈਨੂੰ ਪਤਾ ਕਰਨਾ ਲਈ ਕਮੜੀ ਵੀ ਨਾ ਸੰਭਲ ਇਹ ਗੱਲ ਇਹ ਆ ਜੀ ਫਲਕਾਰੀ ਹਨ ਤੇ ਜਦੋਂ ਕਿ ਕੁੜੀ ਕੁੜੀ ਦੀ ਮੰਗਣੀ ਹੁੰਦੀ ਹੁੰਦੀ ਆ ਤੇ ਇਹ ਉਦੋਂ ਸੱਸ ਲੈ ਕੇ ਹੁੰਦੀ ਹੁੰਦੀ ਆ ਇਹ ਰੋਕਾ ਕਰਨਾ ਹੁੰਦਾ ਆ ਕੁੜੀ ਦਾ ਇਹ ਤਰੀਕੇ ਵਿਆਹ ਮੌਕੇ ਦੇ ਆ ਆਹ ਤਰੀਕੇ ਆਹ ਕਰਨਾ ਲਿਖਿਆ ਆ ਪਹਾੜ ਨਾਲ ਹਨਾ ਉਹ ਘਰ ਦੇ ਉੱਲੇ ਆ ਵੀ ਕੁੜੀਆ ਘਰੇ ਬਣਾਉਂਦਾਂ ਸੀਗਾ ਤਾਣੇ ਹਨਾ ਬਹੁਤ ਚੀਜ਼ਾਂ ਤੇ ਬਾਕੀ ਤੁਹਾਨੂੰ ਪਤਾ ਹੀ ਆ ਹਨਾ ਤੇ ਇਹਦੇ ਚਾਚਾ ਰਹਿ ਜੀ ਇਹ ਰਗਾੜਦੇ ਹੁੰਦੇ ਸੀ ਕਹਿੰਦਾ

ਇਹ ਮਨ ਨੂੰ ਲੋਕ ਜਿੱਤਤਾ ਤੇ ਆ ਗੋਲਾ ਬਣ ਗਿਆ ਉਹ ਲਾ ਕੇ ਗ੍ਰਹ ਮਾਰਕਤਾ ਪਰ ਤੀਰ ਉਹ ਮਿਲ ਖਾਮਾ ਚ ਮੇਰੇ ਬਹੁਤ ਸਾਰੇ ਆ ਤੁਰੀ ਰੜਕ ਬਣਾਗਾ ਜਿੰਨਾ ਜਿਹੜਾ ਇੰਦਾ ਕੱਤਮ ਕਰਤ ਤੇ ਹੁਣ ਆਪਾ ਜਸੀ ਮਨਨੀ ਆ ਕੋਰੇ ਕੋਰੇ ਜੇ ਵਿੱਚ ਨਹੀਂ ਮੈਂ ਜੋ ਮੰਨੀਆ ਕੋਰੇ ਕੋਰੇ ਜੇ ਵਿੱਚ ਨਹੀਂ ਮੈਂ ਜੋ ਮੰਨੀਆ ਢਾਰੇ ਕੇ ਦਿੱਖੇ ਮੇਰੇ

ਵਾਓ ਕਲਾਪਿੰਗ ਕਰੋ ਬਈ ਕਲਾਪਿੰਗ ਕਲਾਪਿੰਗ ਬੱਬੂ ਵਾਸਤੇ ਤੇ ਸਾਡੇ ਤੋਰੀ ਮੋਇਨ ਨੂੰ ਵੀ ਗਿਫਟ ਮਿਲ ਗਿਆ ਅੱਜ ਪੈਨ ਅੱਜ ਉਹਨੇ ਵੀ ਤਰੱਕੀ ਕਰ ਲਈ ਸਹੀ ਗੱਲ ਹੈ ਮੇਰੇ ਪੈਰਾ ਚ ਪੈਰ ਧਰ ਕੇ ਆ ਉਹ ਵੀ ਲੈ ਜਾ ਉਹ ਵੀ ਬਣਾ ਦੇ ਫਿਰ ਫੜ ਲਾ ਫਿਰ ਮੇਰ ਕੀ ਹੋ ਗਿਆ ਸੋ ਹਾਂਜੀ ਭੈਣਾ ਸਾਰੀਆਂ ਚਲੀਆਂ ਗਈਆਂ ਬਹੁਤ ਇੰਜੋਏ ਕੀਤਾ ਬਹੁਤ ਘੈਂਟ ਸੀ ਗੱਲਬਾਤ ਮੁੰਡੇ ਨੇ ਗੁੱਸੇ 'ਚ ਜਾ ਕੇ ਮੋਬਾਈਲ ਆ ਦੇ ਜੇਬ 'ਚ ਪਾ ਲਿਆ ਇਹਨੂੰ ਗੁੱਸਾ ਬਹੁਤ ਜ਼ਿਆਦਾ ਆਂਦਾ ਤੇ ਆਪਾਂ ਬਣਾਈਆਂ ਇੱਥੇ ਬਹੁਤ ਸਾਰੀਆਂ ਰੀਲਾਂ ਕੀਰਤੀ ਭੈਣ ਦੇ ਆ ਤੇ ਵੀ ਤ ਸਹੀ ਨਹੀਂ ਸੀਗੀ ਸੋਹਣੀ ਨਹੀਂ ਬਣ ਕੇ ਆਈ ਤੇ ਮੈਨੂੰ ਲੱਗਦਾ ਮੇਰੇ ਕਿੱਤਾਂ ਦੇਖੋ ਤੁਸੀਂ ਬਹੁਤ ਸੋਹਣੀ ਲੱਗਦੀ ਹੈ ਨਹੀਂ ਤੇ ਸਾਰੇ ਕਹਿੰਦੇ ਸੋਹਣੀ ਲੱਗਦੀ ਹੈ ਪਰ ਮੁੰਡਾ ਆ ਕੇ ਦੱਸੇ ਕਿ ਕਾਲਾ ਤੇ ਨਕਸ਼ਾ ਤੇ ਪੱਟਿਆ ਪਿਆ ਤੇ ਉਹ ਗੱਲ ਕਹਿ ਦੇਣ ਘਬਦੀ ਆ ਕਿ ਰੰਗ ਦੀ ਸੁਨੇ ਦੀ ਕਾਲੀ ਤੇ ਨਕਸ਼ਾ ਤੇ ਪੱਤੀ ਪਈ ਠੀਕ ਹੈ ਆ ਜੋ ਬਾੜੀ ਕਰਦੇ ਆ ਇਹ ਸਾਡੀ ਪਿਆਰੀ ਬਣਾ ਦੋ ਮੇਰੀ ਠੀਕ ਆ ਇਹ ਵੀ ਅੱਜ ਕੱਲ ਨੱਚਣ ਲੱਗ ਪਏ ਨੇ ਠੀਕ ਆ ਤਾਂ ਇਸ ਗੱਲ ਦਾ ਗਲਤ ਨਾ ਹੋ ਕੋਮੈਂਟ ਕਰੋ ਠੀਕ ਆ ਕੰਨਿਆ ਅੰਸਰੀ ਹਨ ਸਾਰੇ ਨੱਚੀ ਆ ਜੀ ਉਹਨਾਂ ਕੋ ਆ ਗਿਆ ਪਾ ਪਾ ਠੀਕ ਕੋ ਵੀ ਜਾ ਰਹੀ ਹੋਦੀ ਉਹ ਵੀ ਵੀ ਜਾ ਰਹੀ ਹੈ ਜਿਹਦੇ ਘਰੇ ਅਰੇ ਨੂੰ ਬਤਨ ਮੈਸੇਜ ਕੋ ਬਲਾ ਕੋ ਵੀ ਤੇ ਜਾ ਰਹੀ ਆ ਹੁਣ ਸੋ ਬਹੁਤ ਇੰਜੋਏ ਕੀਤਾ ਬਹੁਤ ਵਧੀਆ ਲੱਗਿਆ ਠੀਕ ਆ ਸੋਨੇ ਸੋਨੇ ਕਮੈਂਟ ਕਰਿਓ ਬਣੇ ਰਿਓ ਬਣੇ ਰਿਓ ਲੋ ਜੀ ਪ੍ਰੋਗਰਾਮ ਹੋ ਗਿਆ ਖਤਮ ਬਹੁਤ ਸੋਹਣਾ ਸੀਗਾ ਤੇ ਹੁਣ ਆਪਾਂ ਜਾ ਰਹੇ ਆ ਘਰੇ ਘਰੇ ਨਹੀਂ ਉੱਪਰ ਕੁਛ ਮਾੜਾ ਮੋਟਾ ਖਾਣੇ ਪੀਣੇ ਜੀ ਤਾਂ ਕਰੀ ਨਹੀਂ ਆਂਦਾ ਖਾਣ ਨੂੰ ਠੀਕ ਅਗੀ ਰੋਟੀ ਪਾਣੀ ਖਾ ਕੇ ਆਏ ਸੀਗੇ ਚਲੋ ਫੇਰ ਵੀ ਖਾਣੇ ਆਹ ਕੌਣ ਬਹੁਤ ਸੋਹਣਾ ਪ੍ਰੋਗਰਾਮ ਸੀਗਾ ਬਹੁਤ ਸੋਹਣਾ ਬਹੁਤ ਮਜ਼ੇ ਕੀਤੇ ਚੇ ਕੁੱਤੇ ਕੋਈ ਮਰੀਲਾ ਬਣਾਈਆਂ ਤੇ ਮਹਿੰਦੀ ਲਵਾਈ ਆ ਮੈਂ ਡਿਜ਼ਾਈਨ ਵਾਲੀ ਆ ਆ ਦੋ ਚਲੋ ਆਲੀ ਉੱਪਰ ਆ ਜੀ ਆਜਾ ਜੀ ਜੀ ਬਚਾ ਦੇ ਉਹ ਤੇ ਹੱਥ ਤੇ ਚੱਲ ਲਿਵਾਟ ਕੇ ਲੱਗ ਜੇਗਾ ਨਹੀਂ ਕੀ ਕੀ ਨਹੀਂ ਆ ਰਹੀਆਂ ਕਿਉਂ ਖਾੜਾ ਕੁਛ ਆ ਜਾ ਬਸਾ ਲੈ ਉਹ ਯਾਰ ਸਾਵਣ ਦੀ ਸਾਵਣ ਦੀਆਂ ਸਾਰਿਆਂ ਨੂੰ ਮੁਬਾਰਕਾਂ ਜੀ ਕੋਈ ਲੋਜਿਸਟੇਸ਼ਨ ਦਿਲ ਲਾਣ ਭੇਜ ਦਊ ਤੇ ਸੋਨਵੀਰ ਸੋ ਹਾਂ ਜੀ ਆਪਾਂ ਉੱਪਰ ਆ ਕੇ ਗਿਆ ਪੀਤਾ ਚਾਹ ਪਾਣੀ ਠੀਕ ਆ ਤੇ ਇਹਨੇ ਸਾਡੇ ਨਾਲ ਕੀਤੀ ਫੁੱਲ ਬਟਾ ਫੁੱਲ ਲੜਾਈ ਤੇ ਚਾਰ ਸਮੋਸੇ ਇਕੱਲੇ ਨੇ ਖਾਦੇ ਮੇਰਾ ਵੀ ਚੱਕ ਕੇ ਖਾ ਗਿਆ ਇਹ ਬੋਲਵੇ ਯਾਰ ਖਾਦਣ ਯੈਸ ਹਾਂ ਜੀ ਐਂਟੀ ਖਾਦਾ ਹੈ ਤੇ ਇਹ ਕਹਿੰਦਾ ਵੀ ਹਾਂ ਸਾਰਾ ਚੱਕ ਕੇ ਖਾਦੇ ਸਾਰਾ ਚੱਕ ਕਹਿੰਦਾ ਮੈਂ ਖਾ ਲਿਆ ਤੇ ਹੁਣ ਆਪਾਂ ਚੱਲਿਆ ਜੀ ਘਰੇ ਠੀਕ ਆ ਆਪਾਂ ਤਾਂ ਘਰੇ ਸੀਗੇ ਤੇ ਚਾਹ ਪਾਣੀ ਪੀ ਗਣੇ ਆ ਬਹੁਤ ਵਧੀਆ ਪ੍ਰੋਗਰਾਮ ਸੀਗਾ ਉਹ ਪਈਏ ਦੇ ਚਾਚਾ ਔਰ ਵਾਟਿਸ ਸਾਡੀ ਭੈਣ ਜਿਹਨੇ ਪ੍ਰੋਗਰਾਮ ਕੀਤਾ ਸੀਗਾ ਬਹੁਤ ਵਧੀਆ ਪ੍ਰੋਗਰਾਮ ਸੀਗਾ ਗੁੱਟ ਜਿਹਨੂੰ ਗੁੱਟ ਕਹਿੰਦੇ ਆ ਓਕੇ ਗੱਲ ਵਾਸ ਸੀ ਵਧੀਆ ਧੀਆਂ ਦਾ ਪ੍ਰੋਗਰਾਮ ਬੋਟ ਕੈਂਟ ਸੋ ਆਪਾਂ ਚੱਲਦੇ ਹੁਣ ਫਿਰ ਚਾਹ ਪੀ ਲਗੇ ਮੇਰੀ ਚਾਹ ਆਸੇ ਇਹ ਲੈ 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 ਗਰਮਾ ਥੋੜੀ ਜਿਹੀ ਦੁੱਧ ਘੱਟ ਪਾ ਰੱਖਿਆ ਹੂੰ ਕਿਆ ਵੱਧ ਬਿਲਕੁਲ ਮਿਠਾ ਬਟ ਮਿੱਠਾ ਵੱਧ ਪਾ ਲਿਆ ਸੁਆਦ ਕੀ ਆ ਮੈਂ ਇਨੇ ਮਿੱਠਾ ਬੀਨ ਤੋ ਇਹਨੇ ਬਣਾ ਸਹੀ ਆ ਚਲੋ ਮੁੰਡੇ ਦੇ ਪਸੰਦ ਆ ਗਈ ਚਾ ਏ ਠੀਕ ਹੈ ਜੀ ਬਣੇ ਰਹੋ ਵਲੌਗ ਦੇ ਨਾਲ ਤੇ ਬਸ ਹੁਣ ਚੱਲਦੇ ਆਪਾਂ ਘਰੇ ਜਦੋਂ ਚਾਹ ਪੀਣੇ ਸੋ ਹਾਂਜੀ ਆਪਾਂ ਚੱਲ ਪਿਆ ਕਰੇ ਭੈਣ ਨੇ ਬਹੁਤ ਸਾਰਾ ਪਿਆਰ ਦਿੱਤਾ ਖਵਾਇਆ ਪਿਆ ਬਹੁਤ ਘੈਂਟ ਸੀ ਗੱਲ ਵਾ ਠੀਕ ਹੈ ਭਣੇ ਭਾਈ ਗਰਮੀ ਬਹੁਤ ਆ ਸੋ ਘਰੇ ਆਉਣਾ ਕਿਸੇ ਨੇ ਤਾਂ ਕਰਕੇ ਥਾਲੀ ਆ ਥੋੜੀ ਜੀ ਗੱਫਤ ਚੱਕ ਲੈ ਆਪਾਂ ਆਪਦੇ ਠੀਕ ਆ ਜੀ ਪਿੱਛੇ ਰੱਖ ਲੈ ਰਜੇ ਆ ਖੜੀ ਆਪਣੀ ਜੱਡੀ ਠੀਕ ਆ ਤੇ ਚੱਲੇ ਆ ਜੀ ਘਰੇ ਸੋ ਦੱਸਿਓ ਜਰੂਰ ਕਿੱਦਾਂ ਲੱਗਿਆ ਤੀਆਂ ਦਾ ਸਾਡਾ ਫੰਕਸ਼ਨ ਬਿੱਗੀ ਰੱਖਣਾ ਨਾਲ ਪਿੱਛੇ ਚੱਕ ਲਈ ਸੀ ਬਲਕਾਰੀ ਚੁੰਨੀ ਪਿੱਛੇ ਵਿੱਚ ਰਹਿ ਗਈ ਸੋ ਹਾਂਜੀ ਦੱਸੋ ਕਮੈਂਟ ਕਰਕੇ ਹਾਏ ਮੇਰਾ ਪਰਸ ਬਹੁਤ ਫੜੀ ਹੋਈ ਪਰਸ ਭੁੱਲ ਗਈ ਸੀਗੀ ਤੇ ਬਾਏ ਉਹ ਨੂੰ ਬੜਾ ਸੋਹਣਾ ਦਾ ਬਾਏ ਸੋ ਕਮੈਂਟ ਕਰਕੇ ਜਰੂਰ ਦੱਸੋ ਸਾਡਾ ਤੀਆਂ ਦਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਿਆ ਬਣੇ ਰਿਓ ਵਲੌਗ ਦੇ ਨਾਲ ਦਿਖਾਵਾਂਗੇ ਤੁਹਾਨੂੰ ਕੱਲੇ ਜੀ ਸੋ ਹਾਂਜੀ ਆਪਾਂ ਚੱਲੇ ਆ ਹੁਣ ਘਰੇ ਬਹੁਤ ਸੋਹਣਾ ਸੀ ਤੀਆਂ ਦਾ ਪ੍ਰੋਗਰਾਮ ਬਹੁਤ ਇੰਜੋਏ ਕੀਤਾ ਚੱਲ ਲਗੀ ਤੱੱਲ ਚੱਲ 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 ਬੋਲੀਆਂ ਪਾਈਆਂ ਵਧੀਆ ਲੱਗਿਆ ਚਰਖੇ ਕਿਤੇ ਤੇ ਫਲਕਾਰੀਆਂ ਦਿਖਾਈਆਂ ਦਰੀਆਂ ਦਿਖਾਈਆਂ ਜਿੰਨਾਂ ਦੀਆਂ ਕਿ ਤਾਣੀਆਂ ਬੁਣੀਆਂ ਜਾਂਦੀ ਸੀ ਤਾਣੀਆਂ ਦੇ ਵਿੱਚ ਬੁਣੀਆਂ ਜਾਂਦੀਆਂ ਸੀ ਰਾਣਾ ਵਿਰਸਾ ਸਾਰਾ ਸੀਗਾ ਸਾਰਾ ਵੀ ਨਹੀਂ ਉਹਨਾਂ ਵੀ ਨਹੀਂ ਸੀਗਾ ਹਜੇ ਤੇ ਕੁਝ-ਕੁਝ ਰਹਿ ਗਿਆ ਸੀਗਾ ਪਰ ਵਧੀਆ ਸੀ ਫਿਰ ਵੀ ਬਹੁਤ ਵਧੀਆ ਸੀ ਜਿੰਨਾ ਵੀ ਸੀਗਾ ਉਹ ਗਿਫਟ ਅਸੀਂ ਘਰੇ ਜਾ ਕੇ ਖੋਲਾਂਗੇ ਉਹ ਦਿਖਾਉਂਦੇ ਨੇ ਮੈਂ ਮਦ ਹਾਂ ਰੋੜੇ ਪੰਜ ਬ੍ਰੈਂਡ ਆਪਾਂ ਪਹੁੰਚ ਗਏ ਆ ਘਰੇ ਕੱਪੜੇ ਚੇਂਜ ਕਰ ਲਏ ਉਹੀ ਦੁੱਕ ਚ ਆ ਗਏ ਭਰਾਵੋ ਤੇ ਤੁਸੀਂ ਕਮੈਂਟ ਕਰਕੇ ਦੱਸਿਓ ਠੀਕ ਹੈ ਵੀ ਆਪਾਂ ਕਿੰਨੇ ਕੇ ਸੋਹਣੇ ਲੱਗਦੇ ਸੀਗੇ ਤੇ ਬਾਕੀ ਬਹੁਤ ਵਧੀਆ ਗਿਫਟ ਦਿੱਤੇ ਭੈਣ ਨੇ ਹਨਾ ਗਿਫਟ ਪਤਾ ਮੈਂ ਕਿਉਂ ਨਹੀਂ ਦਿਖਾਏ ਕੁੜੀ ਨੇ ਗੱਡੀ ਚ ਖਲਿਆਰ ਤੇ ਇੱਕ ਤਾਂ ਗਰਮੀ ਬਹੁਤ ਜ਼ਿਆਦਾ ਆ ਲਾਈਟ ਹੈ ਨਹੀਂ ਕੀ ਮਰੀ ਜਾਂਨੇ ਗਰਮੀ ਚ ਬੈਠੇ ਇਹ ਸੋ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡਾ ਤੀਆਂ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਜੀ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਸੋਹਣੇ ਸੋਹਣੇ ਕਮੈਂਟ ਕਰਿਓ ਲਾਲ ਦਿਲ ਭੇਜਦਿਆ ਕਰੋ ਤੁਹਾਨੂੰ ਪਤਾ ਹੀ ਹੈ ਜੀ ਮੈਂ ਆਏ ਮੇਰੀ ਕੈਨੀ ਹੁੰਨੀ ਆ ਜਿਹੜੇ ਜਿਹੜੇ ਮੈਨੂੰ ਦਿਲ ਭੇਜਦੇ ਆ ਉਹਨਾਂ ਨੂੰ ਲਵ ਯੂ ਆ ਦਿਲੋਂ ਮੇਰੇ ਭੈਣ ਭਰਾਵਾਂ ਨੂੰ ਤੇ ਬਹੁਤ ਸਾਰਾ ਪਿਆਰ ਬਹੁਤ ਸਾਰੀ ਰਿਸਪੈਕਟ ਤੇ ਸਾਵਣ ਦੇ ਮਹੀਨੇ ਦੀਆਂ ਸਾਰੀਆਂ ਮੇਰੇਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਕੁੰਜੀ ਲੌਂਜੀਲੇਸ਼ਨ ਸੋ ਥੈਂਕ ਯੂ ਤੇ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ ਵੈਰੀ ਵੈਰੀ ਨਾਈਸ ਵੈਰੀ ਵੈਰੀ ਗੁੱਡ ਵੈਰੀ ਪ੍ਰੋਬਲਮ ਵਾਟ ਯੂ ਆਰ ਪ੍ਰੋਬਲਮ ਵਾਟ ਯੂ ਆਰ ਨੇਮ ਕਿਰਨਦੀਪ ਕੌਰ ਤੇ ਵਾਟ ਯੂ ਨੌਨਸਨ ਵਾਟ ਯੂ ਆਰ ਮਾਈ ਫਨੀ ਬਲੌਗ ਤੇ ਵਾਟ ਮਾਈ ਇਟ ਤੇ ਵਾਟ ਯੂ ਆਰ ਇਡੀਅਟ ਥੈਂਕ ਯੂ ਫਰੈਂਡ ਸਾਰਿਆਂ ਨੂੰ ਲਵ ਯੂ sorry you two family mary love you love you love you love you love you